ਆ ਜੀ। ਉਹ ਸਰ ਜੀ, ਇਹਨਾਂ ਨੇ ਛਾਂਗਣ ਦੇ ਸਾਈਨ ਕਰਾਏ ਸੀ ਸਾਰਿਆਂ ਤੋਂ ਵੀ ਛਾਂਗਿਆ ਜਾਵੇ ਮਾੜਾ ਮਾੜਾ। ਇਹ ਸਰ ਜੀ ਵੱਡੇ ਵੱਡੇ ਡਾਹਣੇ ਵੱਢੇ ਜਾਂਦੇ ਆ, ਇਹ ਸਭ ਤੋਂ ਵੱਧ ਆਕਸੀਜਨ ਦਿੰਦਾ। ਸਰਕਾਰ ਰੁੱਖ ਲਵਾਉਂਦੀ ਆ ਕਿ ਬਣਾਉਂਦੀ ਆ ਜੀ? ਅਸੀਂ ਵੱਢਣ ਦੇ ਵਿੱਚ ਅਸੀਂ ਇਹਨਾਂ ਨਾਲ ਸਹਿਮਤ ਨਹੀਂ ਹੈਗੇ ਜੀ। ਅਸੀਂ ਰੋਕਣਾ ਚਾਹੁੰਦੇ ਹਾਂ। ਸਰਕਾਰ ਨੂੰ ਸਾਡੀ ਅਪੀਲ ਵਾ ਜੀ, ਇਹ ਵੱਢ ਨਾ ਹੋਵੇ ਜੀ। ਜਿਹਨੂੰ ਕੋਈ ਖਤਰਾ ਆ, ਉਹ ਛੰਗਾ ਸਕਦਾ ਜੀ, ਇਹਨੂੰ ਵੱਢਿਆ ਨਾ ਜਾਵੇ। ਤੁਸੀਂ ਦੇਖ ਲਓ ਵੀ ਬੜੀ ਬੁਰੀ ਹਾਲਤ ਨਾਲ ਵੱਢਿਆ ਜਾ ਰਿਹਾ ਜੀ, ਕੱਟਿਆ ਜਾ ਰਿਹਾ। ਪਿੰਡ ਪਨਾਮ ਦੇ ਵਿੱਚ ਆ ਜੀ, ਰਵਿਦਾਸ ਗੁਰਦੁਆਰੇ ਦੇ ਕੋਲ ਆ ਜੀ। ਇਹ ਬੋਹੜ ਦਾ ਦਰਖਤ ਆ ਜੀ। ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਜੀ, ਨਾ ਅਸੀਂ ਕਹਿੰਦੇ ਆ ਜੀ। ਇਹ ਤਾਂ ਹੁਣ ਆਪ ਸਰਕਾਰ ਪੁੱਛੂਗੀ ਜੀ ਵੀ ਕਿਸ ਬੰਦੇ ਨੇ ਵਢਾਇਆ, ਕੌਣ ਕਰਾਂਦਾ ਜੀ।
ਸਮੱਸਿਆ ਸਾਨੂੰ ਇਹ ਹੈ ਜੀ, ਛਾਂਗਣ ਦੇ ਇਹਦਾ ਦੂਜਾ ਸਾਈਨ ਕਰਾ, ਸਾਡੇ ਤਾਂ ਸਾਈਨ ਵੀ ਨਹੀਂ ਹੋਏ। ਬਹੁਤ ਵੱਧ ਤੋਂ ਵੱਧ ਜੀ ਇਹ ਛਾਂਗਿਆ ਜਾਵੇ, ਵੱਢਿਆ ਨਾ ਜਾਵੇ। ਬਹੁਤ ਪੁਰਾਣਾ ਦਰਖਤ ਆ, ਦੋ ਸੌ ਸਾਲ ਦਾ ਪੁਰਾਣਾ ਦਰਖਤ ਆ। ਆਹੀ ਕੰਪਲੇਂਟ ਦਿੱਤੀ ਹੈ ਜੀ ਹੁਣ ਲਿਖ ਕੇ ਸਮੋੜੇ ਚੌਂਕੀ। ਹਾਂਜੀ।
ਤੇ ਮਸਲਾ ਇਹ ਹੋਇਆ ਵੀ ਉਹ ਬੋਹੜ ਨਾ ਜੀ ਇੱਕ ਤਾਂ ਪੁਰਾਣੀ ਬਹੁਤ ਆ, ਦੋ ਸੌ ਸਾਲ ਪੁਰਾਣੀ ਆ ਹਨਾ, ਤੇ ਉਹਦੇ ਡਾਹਣੇ ਘਰਾਂ ਦੇ ਵਿੱਚ ਨੂੰ ਜਾਂਦੇ ਸੀਗੇ। ਘਰਾਂ ਦੇ ਵਿੱਚ ਜਾਣ ਕਰਕੇ ਘਰਾਂ 'ਚ ਸਮੈਲ ਆਉਂਦੀ, ਜੇ ਪੋਚਾ ਲਾ ਦੋ ਤਾਂ ਕਦੇ ਸੁੱਕਦਾ ਹੀ ਨਹੀਂ ਹੈ ਜੀ। ਕਾਫੀ ਜਾਣੀ ਉਹਨਾਂ ਪਰੇਸ਼ਾਨੀ ਸੀ ਘਰ ਵਾਲਿਆਂ ਨੂੰ। ਉਹ ਮੁਹੱਲੇ ਵਾਲਿਆਂ ਨੇ ਵੀ ਸਾਰਿਆਂ ਨੇ ਲਿਖ ਕੇ ਮੈਨੂੰ ਦਿੱਤਾ ਜੀ, ਤੇ ਉਹ ਸਾਰੇ ਇੱਕ ਇੱਕ ਬੰਦੇ ਦੇ ਸਾਰਿਆਂ ਦੇ ਸਾਈਨ ਆ ਘਰ ਭਰਤੀ। ਤੇ ਫਿਰ ਪੰਚਾਇਤ ਨੇ ਵੀ ਆਪਣੇ ਸਾਈਨ ਕਰਕੇ ਤੇ ਐਪਲੀਕੇਸ਼ਨ ਇੱਥੇ ਦਿੱਤੀ ਵਣ ਵਿਭਾਗ ਵਿੱਚ। ਉਹ ਕਹਿੰਦੇ ਵੀ ਚਲੋ ਠੀਕ ਹੈ, ਕਾਂਟ ਛਾਂਟ ਤੁਸੀਂ ਕਰ ਲਓ। ਅੱਛਾ, ਚਲੋ ਕਾਂਟ ਛਾਂਟ ਕਰਨ ਲੱਗੇ ਤਾਂ ਮਤਲਬ ਉਹ ਜਿਹੜੇ ਹੋਰ ਵਿੱਚੋਂ ਇੱਕ ਦੋ ਬੰਦੇ ਸੀ, ਉਹਨਾਂ ਨੇ ਰੋਕ ਦਿੱਤੇ ਜੀ, ਕਹਿੰਦੇ ਵੀ ਨਹੀਂ ਅਸੀਂ ਕਰਨ ਦੇਣੀ ਹੈ। ਜਦੋਂ ਰੋਕ ਦਿੱਤੇ ਤਾਂ ਮੈਨੂੰ ਫੋਨ ਆਇਆ, ਕਹਿੰਦੇ ਵੀ ਤੁਸੀਂ ਉਹ ਤੁਹਾਡੇ ਬੋਹੜ ਦੇ ਕਾਂਟ ਛਾਂਟ ਕਰਦੇ ਆ, ਵੀ ਤੁਸੀਂ ਬੰਦੇ ਰੋਕ ਦਿਓ। ਮੈਂ ਕਿਹਾ ਜੀ ਮੈਂ ਜਾਂਦਾ ਆ, ਕੋਈ ਨਹੀਂ, ਮੈਂ ਜਾ ਕੇ ਰੋਕ ਦਿੰਦਾ। ਫਿਰ ਮੈਂ ਦੋ ਪੰਚ ਨਾਲ ਗ- ਲਏ ਤੇ ਮੈਂ ਜਾ ਕੇ ਉਹ ਰੋਕ ਦਿੱਤੇ ਜੀ। ਜਦ ਰੋਕਿਆ ਤਾਂ ਫਿਰ ਰੋਕਣ ਤੋਂ ਬਾਅਦ ਫਿਰ ਉਹ ਮੁੰਡਾ ਇੱਕ ਸਾਡੇ ਲੰਬੜ ਆ ਜੀ, ਤੇ ਉਹ ਆਇਆ, ਉਹ ਕਹਿਣ ਲੱਗਾ ਵੀ ਮੈਂ ਵਢਾਉਣਾ ਕੋਲ ਖੜ੍ਹ ਕੇ, ਤੇ ਤੁਸੀਂ ਕਹਿੰਦਾ ਵੀ ਵੱਢੋ, ਕਹਿੰਦਾ ਕੋਈ ਇਹਦੇ 'ਚ ਕੋਈ ਗੱਲ ਨਹੀਂ ਹੈ ਜੀ। ਅਸੀਂ ਰੋਕਤੇ ਸੀ, ਫਿਰ ਦੁਬਾਰਾ ਫਿਰ ਵੱਢਣ ਲਾਤੇ ਜੀ। ਕੱਲ੍ਹ ਫਿਰ ਕਾਫੀ ਅਮ, ਦੂਜਾ ਅ, ਪੁਲਿਸ ਮੁਲਾਜ਼ਮ ਵੀ ਆਏ ਜੀ, ਉਹਨਾਂ ਨੇ ਵੀ, ਮੈਂ ਵੀ ਉੱਥੇ ਗਿਆ ਜੀ। ਕਾਫੀ ਲੜਨ ਦਾ ਜਾਣੀ ਸਿਚੁਏਸ਼ਨ ਇੱਦਾਂ ਬਣੀ ਸੀ ਵੀ ਲੜਨਾ ਪੈਣ। ਫਿਰ ਦੋਨਾਂ ਧਿਰਾਂ ਨੂੰ ਮੈਂ ਚੁੱਪ ਕਰਾਇਆ ਤੇ ਫਿਰ ਉਹ ਕਹਿੰਦੇ ਵੀ ਟਾਈਮ ਰੱਖਾਂਗੇ ਦੋਵੇਂ ਤਰ੍ਹਾਂ ਬਿਠਾ ਕੇ। ਮੈਂ ਵੀ ਉਹਨਾਂ ਨੂੰ ਇਹੀ ਕਿਹਾ ਵੀ ਆਪਾਂ ਬੈਠ ਕੇ ਗੱਲ ਕਰ ਲਈਏ, ਜੇ ਵਢਾਉਣ 'ਚ ਕੋਈ ਰਾਜੀ ਨਹੀਂ ਆ, ਅਸੀਂ ਕਾਹਨੂੰ ਵੱਢਣੀ ਹੈ, ਰਹਿਣ ਦਿਓ। ਜੇ ਤੁਹਾਨੂੰ ਲੱਗਦਾ ਵੀ ਪ੍ਰੋਬਲਮ ਹੈ, ਫਿਰ ਆਪਾਂ ਉਸ ਪ੍ਰੋਬਲਮ ਵਾਲੇ ਪਾਸੇ ਨੂੰ ਅਸੀਂ ਨਹੀਂ ਤੁਰਨਾ। ਉਹ ਜਿਹੜੇ ਡਾਹਣੇ ਆ ਨਾ ਜੀ, ਉਹ ਤਾਂ ਪਹਿਲਾਂ ਹੀ ਦੂਜੇ ਲਮਕੇ, ਉਹ ਤਾਂ ਹੈ ਹੀ ਖਤਰਾ ਸੀ, ਉੱਤੇ ਪਸ਼ੂ ਵੱਜਦੇ, ਵੈਸੇ ਹੀ ਪਸ਼ੂ ਉੱਤੇ ਡਿੱਗ ਪੈਂਦੇ ਟੁੱਟ ਕੇ। ਅੱਗੇ ਵੀ ਅੱਗੇ ਵੀ ਕਈ ਵਾਰੀ ਨਾ ਜੀ ਉਹ ਬੋਹੜ ਜਦੋਂ ਹਵਾ ਚੱਲਦੀ ਤਾਂ ਤੁਸੀਂ ਨੇੜੇ ਹੋ ਕੇ ਸੁਣਿਓ ਤਾਂ ਆਵਾਜ਼ਾਂ ਆਉਂਦੀਆਂ ਜੀ, ਉਹ ਤਾਂ ਇੰਨੀ ਸੂਕਦੀ ਆ, ਮਤਲਬ ਡਰ ਰਹਿੰਦਾ ਵੀ ਕਿਸੇ ਦੇ ਘਰ, ਕਿਉਂਕਿ ਘਰ ਵਿੱਚ ਵਾ ਉਹ। ਜਦੋਂ ਬੋਹੜ ਪਹਿਲਾਂ ਲੱਗੀ ਸੀ, ਬਜ਼ੁਰਗਾਂ ਨੇ ਲਾਈ ਸੀ, ਉਦੋਂ ਘਰ ਸੀਗੇ ਅੰਦਰ, ਬੋਹੜ ਸੀਗੀ ਬਾਹਰ। ਹੁਣ ਸਾਰੇ ਜਿੱਦਾਂ ਜਿੱਦਾਂ ਪਾਪੂਲੇਸ਼ਨ ਵੱਧਦੀ ਹੈ, ਸਾਰੇ ਅਹ, ਜੁਦੇ ਹੁੰਦੇ ਆਉਂਦੇ ਤੇ ਸਾਰੇ ਮਕਾਨ ਬਾਹਰ ਆ ਗਏ। ਹੁਣ ਬੋਹੜ ਆ ਗਈ ਵਿੱਚ, ਵਿਚਾਲੇ ਆ ਗਈ ਆ। ਤੇ ਉਹ ਹੁਣ ਵਿਚਾਲੇ ਆਉਣ ਕਰਕੇ ਹੁਣ ਥੋੜ੍ਹੇ ਜਿਹੇ ਘਰਾਂ ਨੂੰ ਪ੍ਰੋਬਲਮ, ਜਿਸ ਘਰ ਨੂੰ ਪ੍ਰੋਬਲਮ ਨਹੀਂ ਹੈ ਉਹ ਘਰ ਉੱਥੇ ਹੈ ਵੀ ਨਹੀਂ ਜੀ।
ਜਿਹੜਾ ਪ੍ਰੋਬਲਮ ਕਰਦੇ ਨਾ ਜੀ, ਉਹ ਉੱਥੇ ਹੈ ਵੀ ਨਹੀਂ। ਚਲੋ ਅਸੀਂ ਤਾਂ ਫਿਰ ਵੀ ਕਹਿੰਦੇ ਵੀ ਸਾਡੇ ਅਸੀਂ ਜ਼ਿੰਮੇਵਾਰ ਬੰਦੇ ਆ ਜੀ, ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਵੀ ਆਪਾਂ ਉਹ ਕੰਮ ਨਹੀਂ ਕਰਨਾ ਜੀ।
ਵੀ ਇੱਕ ਪਿੰਡ ਪਨਾਮ 'ਚੋਂ ਸਾਨੂੰ ਐਪਲੀਕੇਸ਼ਨ ਆਈ ਸੀ। ਇੱਥੇ ਸਰਪੰਚ, ਪੰਚ ਅਤੇ ਹੋਰ ਮੋਹਤਬਰ ਲੋਕਾਂ ਦੇ ਦਸਤਖਤ ਹੋਏ ਹੋਏ ਨੇ ਅਤੇ ਇਹ ਪੱਤਰ 'ਚ ਵੇਰਵਾ ਵੀ ਇੱਕ ਉੱਥੇ ਪੁਰਾਣਾ ਬੋਹੜ ਦਾ ਦਰੱਖਤ ਹੈ, ਉਹਦੇ ਜਿਹੜੇ ਟਾਹਣੇ ਹੈ ਉਹ ਲੋਕਾਂ ਦੇ ਘਰਾਂ ਵੱਲ ਨੂੰ ਫੈਲੇ ਹੋਏ ਆ ਅਤੇ ਉੱਤੇ ਆਏ ਹੋਏ ਆ ਅਤੇ ਉਹਨਾਂ ਨਾਲ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਹੈ। ਇਸ ਕਰਕੇ ਟਾਹਣਿਆਂ ਨੂੰ ਕਟਾਉਣ ਦੀ ਲੋੜ ਹੈ। ਇਹ ਅਸੀਂ ਜਿਹੜਾ ਪੱਤਰ ਹੈ, ਸਾਡੇ ਜਿਹੜੇ ਹੇਠਾਂ ਕਰਮਚਾਰੀ ਹੈ ਉਹਨਾਂ ਨੂੰ ਇੰਡੋਰਸ ਕੀਤਾ ਹੋਇਆ ਵੀ ਤਾਂ ਕਿ ਮੌਕੇ ਦੀ ਰਿਪੋਰਟ ਪਤਾ ਲੱਗ ਜੇ ਅਤੇ ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾ ਸਕੇ। ਹਾਂ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ, ਬਟ ਹੇਠਾਂ ਤੋਂ ਹਾਲੇ ਰਿਪੋਰਟ ਸਾਡੇ ਕੋਲ ਆਈ ਨਹੀਂ। ਜਿਹੜੀ ਰੇਂਜ ਅਫਸਰ ਦੀ ਹੈ, ਰਿਪੋਰਟ ਆ ਜਾਏਗੀ ਅਤੇ ਉਸ ਹਿਸਾਬ ਨਾਲ ਫਿਰ ਅਗਲੀ ਕਾਰਵਾਈ ਕਰ ਦਿੱਤੀ ਜਾਏਗੀ। ਨਹੀਂ, ਕਿਉਂਕਿ ਹਾਲੇ ਅਸੀਂ ਸਾਨੂੰ ਜਿਹੜੀ ਫੀਲਡ ਦੀ ਰਿਪੋਰਟ ਆਉਣੀ ਸੀ, ਉਸ ਤੋਂ ਬਾਅਦ ਹੀ ਅਸੀਂ ਉਹਨਾਂ ਨੂੰ ਟਾਹਣੇ ਛਾਂਗਣ ਵਾਸਤੇ ਅਸੀਂ ਲਿਖ ਸਕਦੇ ਸੀ। ਸਾਨੂੰ ਹਾਲੇ ਫੀਲਡ ਦੀ ਰਿਪੋਰਟ ਨਹੀਂ ਆਈ ਇਹਦੇ ਬਾਰੇ।